ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਲਵਾਈਏ ਹਾਜ਼ਰੀ, ਕਹੋ ਧੰਨ ਗੁਰੂ ਨਾਨਕ ਦੇਵ ਜੀ। ਸਾਧ ਸੰਗਤ ਜੀ, ਸਤਿਗੁਰ ਪਾਤਸ਼ਾਹ ਇਸ ਸੰਸਾਰ ਦੀ ਯਾਤਰਾ ਕਰਦੇ ਹੋਏ, ਇਸ ਸੰਸਾਰ ਨੂੰ ਤਾਰਦੇ ਹੋਏ ਗੁਰੂ ਪਾਤਸ਼ਾਹ ਇੱਕ ਦਿਨ ਸਮੁੰਦਰੀ ਇਲਾਕੇ ਵਿੱਚ ਪਹੁੰਚ ਗਏ ਅਤੇ ਉੱਥੇ ਜਾ ਕੇ ਗੁਰੂ ਜੀ ਨੇ ਕੁਛ ਟਾਈਮ, ਕੁਛ ਘੜੀਆਂ ਬੈਠ ਕੇ ਆਰਾਮ ਕੀਤਾ ਹੈ ਸੰਗਤ ਜੀ। ਉਸ ਵੇਲੇ ਭਾਈ ਮਰਦਾਨੇ ਨੇ ਕਿਹਾ, ਮਹਾਰਾਜ, ਇਹ ਸਮੁੰਦਰ ਕਿੰਨਾ ਵਧੀਆ ਹੈ, ਸਮੁੰਦਰ ਦਾ ਪਾਣੀ ਕਿੰਨਾ ਸੋਹਣਾ ਲੱਗਦਾ ਹੈ, ਮਨ ਕਰਦਾ ਹੈ ਕਿ ਇਸ ਸਮੁੰਦਰ ਵਿੱਚ ਸੈਰ ਕਰੀਏ। ਉਸੇ ਵੇਲੇ ਗੁਰੂ ਨਾਨਕ ਮਹਾਰਾਜ ਕਹਿਣ ਲੱਗੇ, ਚੱਲ ਫਿਰ ਮਰਦਾਨਿਆ, ਤੈਨੂੰ ਅੱਜ ਸਮੁੰਦਰ ਦੀ ਸੈਰ ਕਰਾਈਏ। ਉਸ ਵੇਲੇ ਗੁਰੂ ਪਾਤਸ਼ਾਹ ਮਰਦਾਨੇ ਨੂੰ ਕਿਹਾ ਕਿ ਵਾਹਿਗੁਰੂ ਦਾ ਜਾਪ ਕਰਦੇ ਸਾਡੇ ਪਿੱਛੇ ਪਿੱਛੇ ਤੁਰੇ ਆਓ। ਇਹ ਆਖ ਕੇ ਗੁਰੂ ਜੀ ਸਮੁੰਦਰ ਵਿੱਚ ਤੁਰਨ ਲੱਗ ਪਏ। ਗੁਰੂ ਜੀ ਆਪ ਸੋਹੰਗ ਦਾ ਜਾਪ ਕਰਦੇ ਜਾ ਰਹੇ ਸਨ। ਜਦ ਸਮੁੰਦਰ ਦੇ ਵਿਚਾਲੇ ਪਹੁੰਚੇ ਤਾਂ ਮਰਦਾਨਾ ਵਾਹਿਗੁਰੂ ਦਾ ਜਾਪ ਛੱਡ ਕੇ ਸੋਹੰਗ ਦਾ ਜਾਪ ਕਰਨ ਲੱਗ ਪਿਆ। ਉਸ ਵੇਲੇ ਮਰਦਾਨਾ ਸਮੁੰਦਰ ਵਿੱਚ ਗੋਤੇ ਖਾਣ ਲੱਗ ਪਿਆ। ਜਦੋਂ ਚਾਰ ਪੰਜ ਗੋਤੇ ਮਰਦਾਨੇ ਨੇ ਖਾਧੇ ਹਨ ਸੰਗਤ ਜੀ, ਤੇ ਗੁਰੂ ਜੀ ਨੇ ਪਿੱਛੇ ਮੁੜ ਕੇ ਵੇਖਿਆ ਕਿ ਮਰਦਾਨਾ ਤਾਂ ਡੁੱਬ ਰਿਹਾ ਹੈ। ਉਸੇ ਵੇਲੇ ਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਤੈਨੂੰ ਕਿਹਾ ਸੀ ਕਿ ਵਾਹਿਗੁਰੂ ਦਾ ਜਾਪ ਜਪਦਾ ਸਾਡੇ ਪਿੱਛੇ ਪਿੱਛੇ ਤੁਰਿਆ। ਮਰਦਾਨੇ ਨੇ ਕਿਹਾ, ਮਹਾਰਾਜ, ਮੈਂ ਤਾਂ ਤੁਹਾਡੇ ਵਾਂਗੂ ਸੋਹੰਗ ਦਾ ਪਾਠ ਕਰਨ ਲੱਗ ਪਿਆ ਸੀ। ਮਹਾਰਾਜ, ਮੈਨੂੰ ਕੀ ਪਤਾ ਸੀ ਕਿ ਸੋਹੰਗ ਦਾ ਜਾਪ ਤੁਹਾਡੇ ਵਾਸਤੇ ਹੈ ਤੇ ਵਾਹਿਗੁਰੂ ਦਾ ਜਾਪ ਮੇਰੇ ਵਾਸਤੇ ਹੈ। ਗੁਰੂ ਜੀ ਨੇ ਕਿਹਾ, ਮਰਦਾਨਿਆ, ਇਹ ਗੱਲ ਨਹੀਂ ਹੈ, ਪਰ ਸਿੱਖ ਨੂੰ ਉਹੀ ਗੱਲ ਕਰਨੀ ਚਾਹੀਦੀ ਹੈ ਜੋ ਗੁਰੂ ਦੱਸੇ। ਗੁਰੂ ਦੀ ਰੀਸ ਨਹੀਂ ਕਰਨੀ ਚਾਹੀਦੀ। ਜੈਸਾ ਕਿ ਗੁਰੂ ਪਾਤਸ਼ਾਹ ਨੇ ਉਸ ਵੇਲੇ ਪੰਕਤੀ ਉਚਾਰਨ ਕੀਤੀ ਹੈ, ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਗੁਰੂ ਦਾ ਬਚਨ ਮੰਨ ਕੇ ਚੱਲੋ। ਤਦ ਮਰਦਾਨਾ ਸਤ ਬਚਨ ਆਖ ਕੇ ਵਾਹਿਗੁਰੂ ਦਾ ਜਾਪ ਕਰਕੇ ਗੁਰੂ ਜੀ ਦੇ ਪਿੱਛੇ ਪਿੱਛੇ ਸਮੁੰਦਰ ਵਿੱਚ ਤੁਰਿਆ ਜਾਂਦਾ ਹੈ ਸੰਗਤ ਜੀ। ਜਦੋਂ ਸਮੁੰਦਰ ਪਾਰ ਕਰਕੇ ਗੁਰੂ ਜੀ ਹਾਰੂਪੁਰ ਟਾਪੂ ਵਿੱਚ ਪਹੁੰਚ ਗਏ ਹਨ, ਉੱਥੇ ਇੱਕ ਬਹੁਤ ਵੱਡਾ ਦਰਖਤ ਹੈ, ਉੱਥੇ ਜਾ ਕੇ ਉਹਦੇ ਹੇਠਾਂ ਜਾ ਕੇ ਬੈਠ ਗਏ। ਇਸ ਟਾਪੂ ਦਾ ਰਾਜਾ ਇੱਕ ਸਰੇਵੜਾ ਸੀ ਅਤੇ ਸਾਰੀ ਨਗਰੀ ਉਸ ਦੀ ਸਿੱਖ ਸੀ। ਲੋਕਾਂ ਨੂੰ ਜਦ ਮੀਂਹ ਦੀ ਲੋੜ ਹੁੰਦੀ ਸੀ ਤਾਂ ਉਹ ਰਾਜੇ ਪਾਸੋਂ ਹੀ ਮੰਗਦੇ ਸੀ। ਇਹ ਜੰਤਰ ਮੰਤਰ ਪੜ੍ਹ ਕੇ, ਜਾਦੂ ਟੂਣੇ ਕਰਕੇ, ਪੂਜਾ ਪਾਠ ਕਰਕੇ ਮੀਂਹ ਪਵਾ ਦਿੰਦਾ ਸੀ। ਇਸ ਕਰਕੇ ਟਾਪੂ ਦੇ ਲੋਕ ਉਸ ਦਾ ਹੀ ਜਾਪ ਕਰਦੇ ਸਨ। ਕਰਤਾਰ ਦੇ ਨਾਮ ਨੂੰ ਕੋਈ ਨਹੀਂ ਜਾਣਦਾ ਸੀ, ਸਾਰੇ ਉਹਨੂੰ ਹੀ ਰੱਬ ਮੰਨਦੇ ਸੀ। ਸਰੇਵੜਾ ਰਾਜਾ ਬੜਾ ਹੀ ਧਰਮੀ ਸੀ, ਆਪਣੇ ਆਪ ਨੂੰ ਦੱਸਦਾ। ਉਹ ਕਹਿੰਦਾ ਸੀ, ਮੈਂ ਹੀ ਰੱਬ ਹਾਂ। ਸਾਰੇ ਪਾਸੇ ਉਹਦਾ ਨਾਮ ਜਪਦੇ ਸੀ ਲੋਕ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ, ਰਬਾਬ ਵਜਾਓ, ਬਾਣੀ ਗਾਈਏ। ਉਦੋਂ ਮਰਦਾਨਾ ਰਬਾਬ ਨਾਲ ਜਦ ਗੁਰੂ ਜੀ ਦੇ ਸ਼ਬਦ ਪੜ੍ਹਿਆ ਤਾਂ ਬਹੁਤ ਲੋਕ ਆਣ ਕੇ ਗੁਰੂ ਜੀ ਦੇ ਪਾਸ ਬੈਠ ਗਏ। ਲੋਕਾਂ ਨੇ ਕਿਹਾ, ਜੀ, ਇਸ ਦੀ ਕਥਾ, ਇਸ ਦਾ ਅਰਥ ਕੀ ਹੈ? ਗੁਰੂ ਜੀ ਨੇ ਕਿਹਾ, ਇਸ ਦਾ ਅਰਥ ਹੈ ਕਿ ਭਗਤੀ ਕਰੋ, ਕਰਤਾਰ ਦਾ ਨਾਮ ਜਪੋ। ਇਸ ਨਾਲ ਜੀਵ ਪਾਤਰ ਦਾ ਭਲਾ ਹੁੰਦਾ ਹੈ, ਜੀਵਾਂ ਦਾ ਭਲਾ ਹੁੰਦਾ ਹੈ, ਰੂਹਾਂ ਦਾ ਭਲਾ ਹੁੰਦਾ ਹੈ। ਲੋਕਾਂ ਨੇ ਕਿਹਾ, ਸੰਤ ਜੀ, ਗੁਰੂ ਜੀ, ਤੁਹਾਡੇ ਦਰਸ਼ਨ ਕਰਕੇ ਸਾਡਾ ਮਨ ਸ਼ਾਂਤ ਹੋ ਗਿਆ ਹੈ। ਜੋ ਤੁਸੀਂ ਬਾਣੀ ਗਾਈ ਹੈ, ਇਉਂ ਲੱਗਦਾ ਸੀ ਜਿਵੇਂ ਇੱਕ ਸਵਰਗ ਦਾ ਨਜ਼ਾਰਾ ਮਿਲ ਰਿਹਾ ਹੋਵੇ, ਸਵਰਗ ਦੇ ਝੂਟੇ ਮਿਲ ਰਹੇ ਹੋਣ, ਇਸ ਤਰ੍ਹਾਂ ਤੁਹਾਡੀ ਬਾਣੀ ਸਾਨੂੰ ਲੱਗ ਰਹੀ ਸੀ। ਤੇ ਉਹ ਲੋਕ ਕਹਿਣ ਲੱਗੇ, ਮਹਾਰਾਜ, ਸਾਡਾ ਰਾਜਾ ਤਾਂ ਆਪਣਾ ਨਾਮ ਜਪਾਉਂਦਾ ਹੈ, ਤੁਸੀਂ ਕਹਿੰਦੇ ਹੋ ਰੱਬ ਹੋਰ ਹੈ, ਪਰ ਉਹ ਕਹਿੰਦਾ ਹੈ ਕਿ ਮੈਂ ਹੀ ਰੱਬ ਹਾਂ, ਮੈਂ ਹੀ, ਮੇਰਾ ਜਾਪ ਜਪਿਆ ਕਰੋ। ਉਹ ਕਹਿੰਦਾ ਹੈ ਕਿ ਜਿਵੇਂ ਬੀਜ ਤੋਂ ਇੱਕ ਰੁੱਖ ਪੈਦਾ ਹੁੰਦਾ ਹੈ, ਉਸ ਤੋਂ ਵੱਡਾ ਇੱਕ ਪੇੜ ਬਣ ਜਾਂਦਾ ਹੈ, ਬੀਜ ਹੁੰਦਾ ਹੈ, ਇਸ ਪ੍ਰਕਾਰ ਹੀ ਮਨੁੱਖ ਤੋਂ ਮਨੁੱਖ ਪੈਦਾ ਹੁੰਦਾ ਹੈ। ਹੋਰ ਪੈਦਾ ਕਰਨ ਵਾਲਾ ਕਰਤਾਰ ਕੋਈ ਨਹੀਂ ਹੈ। ਤਦ ਗੁਰੂ ਜੀ ਉੱਥੇ ਆਪਣੇ ਆਪ ਵਿੱਚ ਸਮਾਧੀ ਲਾ ਕੇ ਬੈਠ ਗਏ, ਅੱਖਾਂ ਬੰਦ ਕਰਕੇ ਬੈਠ ਗਏ।
ਕੁਝ ਦਿਨਾਂ ਉਪਰੰਤ ਜਦੋਂ ਲੋਕਾਂ ਨੇ ਮੀਂਹ ਦੀ ਲੋੜ ਪਈ ਤਾਂ ਉਹਨਾਂ ਨੇ ਆਪਣੇ ਰਾਜੇ ਨੂੰ ਆਖਿਆ ਕਿ ਮੀਂਹ ਪਵਾਓ, ਆਪਣੀਆਂ ਫਸਲਾਂ ਸੁੱਕ ਰਹੀਆਂ ਹਨ। ਰਾਜੇ ਨੇ ਬਹੁਤ ਜੰਤਰ ਮੰਤਰ ਜ਼ੋਰ ਲਾਇਆ, ਪਰ ਮੀਂਹ ਨਹੀਂ ਪਿਆ। ਤੰਗ ਹੋ ਕੇ ਲੋਕਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਮੀਂਹ ਤੋਂ ਬਿਨਾਂ ਸਾਡੇ ਖੇਤ ਸੁੱਕ ਰਹੇ ਹਨ, ਤੁਸੀਂ ਕਿਰਪਾ ਕਰਕੇ ਇਸ ਦਾ ਕੋਈ ਉਪਾਅ ਦੱਸੋ। ਤਦ ਗੁਰੂ ਜੀ ਨੇ ਕਿਹਾ, ਤਜ ਸਰੇਵੜੇ ਕੀ ਅਬ ਸੇਵਾ। ਗੁਰੂ ਜੀ ਪਾਸੋਂ ਇੱਕ ਪੰਕਤੀ ਸੁਣੀ ਉਸ ਲੋਕਾਂ ਨੇ, ਤਜ ਸਰੇਵੜੇ ਕੀ ਅਬ ਸੇਵਾ, ਜਾਚੋ ਏਕ ਓੰਕਾਰ ਅਭੇਵਾ। ਚਾਹੋ ਹਿਰਦੈ ਜੋ ਪਾਵੋ ਸੋ, ਬਹੁਰ ਨ ਚਿੰਤਾ ਵਿਆਪੈ ਕੋ। ਗੁਰੂ ਪਾਤਸ਼ਾਹ ਕਹਿਣ ਲੱਗੇ, ਉਹ ਕਹਿਣ ਲੱਗੇ, ਮਹਾਰਾਜ, ਇਸ ਬਾਣੀ ਦਾ ਕੀ ਮਤਲਬ ਹੈ? ਹੁਣ ਸਰੇਵੜੇ ਦੀ ਸੇਵਾ ਛੱਡ ਕੇ ਇੱਕ ਓੰਕਾਰ ਨੂੰ ਅਰਾਧਨਾ ਕਰੋ। ਉਹ ਲੋਕ ਕਹਿਣ ਲੱਗੇ, ਮਹਾਰਾਜ, ਇਹ ਇੱਕ ਓੰਕਾਰ ਦਾ ਮਤਲਬ ਕੀ ਹੈ? ਇਹ ਕਿਹੜਾ ਮੰਤਰ ਹੈ ਜੋ ਅਸੀਂ ਜਪੀਏ ਤੇ ਸਾਡਾ ਭਲਾ ਹੋ ਜਾਵੇ? ਗੁਰੂ ਪਾਤਸ਼ਾਹ ਕਹਿਣ ਲੱਗੇ, ਜੋ ਮੰਗੋਗੇ ਉਹੀ ਇੱਕ ਓੰਕਾਰ ਤੋਂ ਪਾ ਲਵੋਗੇ। ਤੁਸੀਂ ਇੱਕ ਓੰਕਾਰ ਦਾ ਜਾਪ ਜਪੋ, ਤੁਹਾਡੀ ਸਾਰੀ ਇੱਛਾ ਪੂਰੀ ਹੋ ਜਾਵੇਗੀ। ਫਿਰ ਤੁਹਾਨੂੰ ਹੋਰ ਕੋਈ ਚਿੰਤਾ ਨਹੀਂ ਰਵੇਗੀ। ਤੁਹਾਡੀ ਹਰ ਚਿੰਤਾ ਦਾ ਨਿਵਾਰਨ ਇੱਕ ਓੰਕਾਰ ਕਰੇਗਾ। ਇਹ ਗੱਲ ਸੁਣ ਕੇ ਸਰੇਵੜਾ ਰਾਜਾ ਬਹੁਤ ਸ਼ਰਮਿੰਦਾ ਹੋਇਆ ਤੇ ਦੁਖੀ ਹੋਇਆ, ਉਹਦਾ ਹੰਕਾਰ ਟੁੱਟ ਗਿਆ। ਫਿਰ ਆਪਣੀ ਵਡਿਆਈ ਵਾਸਤੇ ਜੰਤਰਾਂ ਮੰਤਰਾਂ ਦੀ ਕੁਝ ਸ਼ਕਤੀ ਗੁਰੂ ਜੀ ਅੱਗੇ ਵਿਖਾਉਣ ਲੱਗਾ। ਪਰ ਜਦ ਗੁਰੂ ਜੀ ਉੱਤੇ ਉਸ ਦੀਆਂ ਸ਼ਕਤੀਆਂ ਕੰਮ ਨਹੀਂ ਕਰ ਰਹੀਆਂ ਸਨ, ਉਹਦੀਆਂ ਤਾਕਤਾਂ ਚੱਲੀਆਂ ਨਹੀਂ, ਤਾਂ ਆਪ ਜੀ ਨੇ ਸ਼ਕਤੀਵਾਨ ਬਣ ਕੇ ਧਰਮਸ਼ਾਲਾ ਬਣਵਾ ਕੇ ਸੰਗਤ ਸਥਾਪਨ ਕੀਤੀ। ਉਸ ਵੇਲੇ ਗੁਰੂ ਜੀ ਕਹਿਣ ਲੱਗੇ, ਰਾਜਾ ਜੀ, ਇਹ ਝੂਠੀਆਂ ਸ਼ਕਤੀਆਂ, ਝੂਠੇ ਜੰਤਰ ਮੰਤਰ ਛੱਡ ਕੇ ਰਾਜਿਆਂ ਦਾ ਕੰਮ ਹੁੰਦਾ ਹੈ ਧਰਮ ਕਮਾਉਣਾ, ਪਰਜਾ ਦੀ ਸੇਵਾ ਕਰਨੀ, ਪਰਜਾ ਨੂੰ ਦੁੱਖ ਨਹੀਂ ਪਹੁੰਚਾਉਣਾ, ਇਹ ਰਾਜੇ ਦਾ ਕੰਮ ਹੁੰਦਾ ਹੈ। ਪਰ ਤੂੰ ਰਾਜਾ ਤਾਂ ਰਾਜਾ ਤਾਂ ਨਾਮ ਦਾ ਰਾਜਾ ਹੈ, ਪਰ ਤੂੰ ਪਖੰਡੀ ਰਾਜਾ ਹੈ। ਤੂੰ ਤੇਰੀਆਂ ਸ਼ਕਤੀਆਂ ਦਾ ਗਲਤ ਇਸਤੇਮਾਲ ਕਰ ਰਿਹਾ ਹੈ। ਤੂੰ ਭਗਤੀ ਕਰਨੀ ਹੈ ਤਾਂ ਸੱਚੀ ਭਗਤੀ ਕਰ, ਉਸ ਰੱਬ ਦੀ ਭਗਤੀ ਕਰ ਤੇ ਸੇਵਾ ਕਰਿਆ ਕਰ ਗਰੀਬ ਲੋਕਾਂ ਦੀ, ਤੇ ਇੱਥੇ ਧਰਮਸ਼ਾਲਾ ਬਣਾ ਕੇ ਨਾਮ ਜਪਿਆ ਕਰ।
ਤੇ ਸਿੱਖੀ ਧਾਰਨ ਕਰ। ਉਸੇ ਵੇਲੇ ਉਸ ਰਾਜੇ ਨੇ ਗੁਰੂ ਜੀ ਨੂੰ ਨਮਸਕਾਰ ਕਰਕੇ ਗੁਰੂ ਜੀ ਦੇ ਪਾਸੋਂ ਮਾਫੀ ਮੰਗੀ ਅਤੇ ਚਰਨ ਪਹੁਲ ਲੈ ਕੇ ਸਿੱਖੀ ਧਾਰਨ ਕਰ ਲਈ। ਉਹ ਕਹਿਣ ਲੱਗਿਆ, ਮਹਾਰਾਜ, ਅੱਜ ਤੋਂ ਬਾਅਦ ਮੈਂ ਸੱਚਾ ਧਰਮੀ, ਸੱਚਾ ਰਾਜਾ ਬਣਾਂਗਾ, ਆਪਣੀ ਪਰਜਾ ਦੀ ਦੇਖਭਾਲ ਕਰਾਂਗਾ, ਮੈਂ ਕਿਸੇ ਨੂੰ ਵੀ ਤੰਗ ਨਹੀਂ ਕਰਾਂਗਾ ਤੇ ਲੋੜਵੰਦਾਂ ਦੀ ਲੋੜ ਵੀ ਪੂਰੀ ਕਰਾਂਗਾ ਤੇ ਗਰੀਬਾਂ ਨੂੰ ਕਦੇ ਵੀ ਦੁੱਖ ਨਹੀਂ ਪਹੁੰਚਾਵਾਂਗਾ ਤੇ ਇੱਥੇ ਧਰਮਸ਼ਾਲਾ ਬਣਾ ਕੇ ਲੰਗਰ ਵੀ ਚਲਾਵਾਂਗਾ। ਜੋ ਵੀ ਸਾਧੂ ਫਕੀਰ ਤੁਹਾਡੇ ਵਰਗੇ ਆਉਣਗੇ, ਮੈਂ ਉਹਨਾਂ ਦੀ ਆਪਣੀ ਹੱਥੀਂ ਸੇਵਾ ਕਰਾਂਗਾ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਉਸ ਰਾਜੇ ਨੂੰ ਆਪਣੀ ਸਿੱਖੀ ਧਾਰਨ ਕਰਨ ਲਈ ਕਿਹਾ ਤੇ ਲੋਕਾਂ ਨੂੰ ਵੀ ਪਾਤਸ਼ਾਹ ਕਹਿਣ ਲੱਗੇ, ਤੁਸੀਂ ਵੀ ਭਾਈ ਇੱਕ ਓੰਕਾਰ ਦਾ ਨਾਮ ਜਪਿਆ ਕਰੋ। ਗੁਰੂ ਜੀ ਨੇ ਕਿਹਾ, ਜਦ ਤੁਹਾਨੂੰ ਕਿਸੇ ਪਦਾਰਥ ਦੀ ਲੋੜ ਹੋਵੇ ਤੇ ਹਾਵਲ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਗੁਰੂ ਜੀ ਦੇ ਨਾਮ ਦੀ ਮਹਿਮਾ ਸੁਣੋ, ਗੁਰੂ ਜੀ ਦੇ ਨਾਮ ਦੀ ਨਾਮ ਜਪਿਆ ਕਰੋ। ਇੱਕ ਓੰਕਾਰ ਦੀ ਆਕਾਰ ਤੁਹਾਡੇ ਉੱਤੇ ਬਣ ਜਾਏਗੀ, ਤੁਹਾਡੀ ਹਰ ਅਰਦਾਸਾਂ ਪੂਰੀਆਂ ਹੋਣਗੀਆਂ। ਉਸ ਵੇਲੇ ਗੁਰੂ ਪਾਤਸ਼ਾਹ ਕਹਿਣ ਲੱਗੇ ਕਿ ਕੜਾਹ ਪ੍ਰਸ਼ਾਦ ਸਜਾ ਕੇ ਗੁਰੂ ਅੱਗੇ ਅਰਦਾਸ ਕਰਨੀ ਹੈ, ਤੁਹਾਡਾ ਮਨੋਰਥ ਪੂਰਾ ਹੋ ਜਾਵੇਗਾ। ਜਦ ਗੁਰੂ ਜੀ ਨੇ ਤੁਰਨ ਦੀ ਤਿਆਰੀ ਕੀਤੀ ਤਾਂ ਰਾਜੇ ਨੇ ਅਨੇਕ ਪ੍ਰਕਾਰ ਦੇ ਮੋਤੀ ਜਵਾਹਰਾਤ ਭੇਟਾ ਕੀਤੇ। ਗੁਰੂ ਜੀ ਨੇ ਕਿਹਾ, ਇਹ ਮੋਤੀ ਝੂਠੇ ਜਾਣੋ, ਸਾਨੂੰ ਇਹ ਤੇਰੇ ਮੋਤੀਆਂ ਦੀ ਲੋੜ ਨਹੀਂ ਹੈ। ਕੇਵਲ ਹਰੀ ਦਾ ਨਾਮ ਮੋਤੀ ਸੁੱਚਾ ਹੁੰਦਾ ਹੈ, ਜਿਸ ਦੀ ਦੋਹਾਂ ਲੋਕਾਂ ਵਿੱਚ ਸ਼ੋਭਾ ਹੁੰਦੀ ਹੈ। ਲੋਕ ਤੇ ਪਰਲੋਕ ਤੁਹਾਡਾ ਸੁਹੇਲਾ ਹੋਵੇਗਾ। ਸਾਡੇ ਪਾਸ ਉਹੀ ਇੱਕ ਮੋਤੀ ਹੈ, ਇਹ ਸਾਡੇ ਕਿਸੇ ਕੰਮ ਨਹੀਂ ਆਉਣੇ ਤੇਰੇ ਮੋਤੀ, ਤੇਰੀ ਮਾਇਆ। ਤੂੰ ਇਹ ਮਾਇਆ ਗਰੀਬਾਂ ਵਿੱਚ ਵੰਡ ਦੇ ਤੇ ਰੱਬ ਦਾ ਨਾਮ ਜਪਿਆ ਕਰ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਉਸ ਪਿੰਡ ਤੋਂ ਅੱਗੇ ਚਲੇ ਗਏ ਹਨ ਸੰਗਤ ਜੀ।